ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਕਿ ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਨੂੰ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਅੱਜ ਦੀ ਵਿਜ਼ਿਟ ਪਿੰਡ ਗੱਗੋਬੂਆ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਵੀ ਤਰਨਤਾਰਨ, ਬਾਈ ਦਲਬੀਰ ਦੇ ਫਾਰਮ ਤੇ ਪਹੁੰਚ ਚੁੱਕੇ ਹਾਂ। ਚਾਰ ਐਨੀਮਲ ਵਿਖਾਵਾਂਗੇ, ਵਧੇਰੇ ਜਾਣਕਾਰੀ ਲੈ ਕੇ ਸਾਂਝੀ ਕਰਾਂਗੇ, ਐਂਡ ਤੱਕ ਬਣੇ ਰਹੋ। ਧੰਨਵਾਦ ਸਾਰਿਆਂ ਦਾ, ਦੱਬ ਕੇ ਸ਼ੇਅਰ ਕਰ ਦਿਓ, ਹੋਰ ਵੀ ਕਿਸੇ ਵੀਰ ਦਾ ਕੋਈ ਫਾਇਦਾ ਆ ਜਾਏ, ਕੋਈ ਆਪਣੀ ਖਰੀਦਦਾਰੀ ਕਰ ਸਕੇ। ਤੇ ਆਓ ਕਰੀਏ ਜਾਣਕਾਰੀ ਸਾਂਝੀ। ਬਾਈ ਦਲਬੀਰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ ਜੀ।
ਠੀਕ ਜੀ?
ਹਾਂਜੀ ਹਾਂਜੀ, ਕਿਰਪਾ ਮਾਲਕ ਦੀ ਜੀ। ਹਾਂਜੀ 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 ਸੰਧੂ ਸਾਹਿਬ।
ਸ਼ੁਕਰੀਆ, ਲਾਈ ਬੈਠੇ ਰੌਣਕਾਂ। ਚੌਵੀ ਘੰਟੇ ਨੂਰ ਹੀ ਤੁਹਾਡੇ ਫੇਸ ਤੇ ਚਮਕਦਾ ਰਹਿੰਦਾ ਹੈ।
ਹਾਂਜੀ ਹਾਂਜੀ।
ਹਰ ਵੀਡੀਓ ਦੇ ਵਿੱਚ ਨਾ ਖੁਸ਼ ਹੀ ਰਹਿੰਦੇ ਜੀ, ਹਨਾ?
ਹਾਂਜੀ ਹਾਂਜੀ।
ਖੁਸ਼ ਰਹਿਣਾ ਚਾਹੀਦਾ, ਸੜੂ ਭੁੱਜੂ ਛੱਡਣਾ ਚਾਹੀਦਾ ਨਾ, ਫੋਨ ਹੀ ਸਾੜਦੇ ਆ ਤੇ।
ਹਾਂਜੀ ਹਾਂਜੀ ਸੰਧੂ ਸਾਹਿਬ। ਹਾਂਜੀ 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 ਸੰਧੂ ਸਾਹਿਬ। ਹਾਂਜੀ ਹਾਂਜੀ।
ਤੇ ਹੋਰ ਨਵੀਆਂ ਤਾਜ਼ੀਆਂ?
ਐ ਵਧੀਆ, ਕਿਰਪਾ ਮਾਲਕ ਦੀ ਸੰਧੂ ਸਾਹਿਬ।
ਚੱਲ ਵਧੀਆ ਚਾਹੀਦੇ ਆ।
ਹਾਂਜੀ ਹਾਂਜੀ।
ਤੇ ਐਡਰੈਸ ਕਰੀਏ ਨੋਟ,
ਨਾਂ ਦਲਬੀਰ ਸਿੰਘ, ਪਿੰਡ ਗੱਗੋਬੂਆ, ਤਹਿਸੀਲ ਤੇ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਜੀ।
Mobile number.
ਸਤਾਨਵੇਂ ਅੱਠ ਸੌ ਤੇਰਾਂ ਜ਼ੀਰੋ ਚੁਰਾਨਵੇਂ ਅਠਾਰਾਂ।
ਠੀਕ ਆ, ਨਾਲ ਸੁੱਖ ਆ ਗਿਆ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਵਾਹ ਜੀ ਵਾਹ, ਸਤਿ ਸ੍ਰੀ ਅਕਾਲ ਜੀ।
ਹੋਰ ਭਾਜੀ?
ਠੀਕ ਜੀ, ਸੁੱਖ ਪਹਿਲਵਾਨ ਆ ਗਿਆ ਹਨਾ।
ਹਾਂਜੀ ਹਾਂਜੀ।
ਵਾਹ ਜੀ ਵਾਹ, ਬਿੰਦੀਆਂ ਵਾਲਾ ਚੱਡਾ ਤੇ ਨੀਲੀ ਰਾਵੀ ਚ ਆ ਗਈ।
ਹਾਂਜੀ ਹਾਂਜੀ ਸੰਧੂ ਸਾਹਿਬ।
ਮੈਂ ਨਾ ਕਿਆ ਗੁੰਦੀ ਪਈ ਹੈ, ਇਹ ਗੋਲ ਮਟੋਲ ਜੀ ਆੜਤੀਆਂ ਦੇ ਸਰਾਣੇ ਆ ਕੋਈ ਪੂਰੀ ਬਣੀ ਪਈ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ ਸੰਧੂ ਸਾਹਿਬ, ਇਹ ਤਾਂ ਬਾਨਾ ਹਫਤਾ ਖੜਦੀ ਜੇ ਜੀ।
ਠੀਕ ਆ, ਹਫਤਾ ਇੱਕ ਸੂਆ ਕਿਣਵਾ ਆ ਗਿਆ, ਤੀਜਾ ਸੂਆ ਸੂਣੀ ਆ।
ਹਾਂਜੀ ਹਾਂਜੀ। ਹਾਂਜੀ, ਇੱਕ ਹਫਤਾ ਖੜਦੀ ਹੈ ਜੀ। ਸੂਆ ਤੀਜਾ ਸੂਆ ਹੁਣ ਸੂਣੀ ਸੰਧੂ ਸਾਹਿਬ। ਹਾਂ ਹਾਂਜੀ ਹਾਂਜੀ।
ਵਾਹ ਜੀ ਵਾਹ। ਤੇ ਕਿੰਨਾ ਕੁ ਦੁੱਧ ਭਰਿਆ?
ਸੰਧੂ ਸਾਹਿਬ ਬਾਰਾਂ ਤੇਰਾਂ ਲੀਟਰ ਉਹਨੇ ਪਿਛਲੇ ਸੂਏ ਆਰਾਮ ਨਾਲ ਭਰਾਇਆ ਇਹਨੇ।
ਠੀਕ ਆ, ਤੋਰਾ ਕਰਾਈਏ ਚੈੱਕ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਆਮ ਮਹੀਂ ਬਾਰਾਂ ਚੌਦਾਂ ਕਿਲੋ ਦਿੰਦੀਆਂ ਹਨਾ। ਹੂੰ, ਲਓ ਜੀ ਸੱਜਣੋ, ਝੋਟੀ ਚੰਗੀ ਨੀਲੀ ਰਾਵੀ ਦੇ ਵਿੱਚ ਆਉਂਦੀ ਆ ਤੇ ਪੂਰੀ ਗੋਲ ਮਟੋਲ ਆ ਪੂਰੀ। ਮੈਂ ਨਾ ਕਿਆ ਬਾਤਾਂ, ਗੁੰਦੀ ਗੁੰਦਾਈ ਆ। ਵਾਹ ਜੀ ਵਾਹ, ਤੋਰਾ ਤਾਰਾ ਵੀ ਬਹੁਤ ਸੋਹਣਾ ਝੋਟੀ ਦਾ। ਲਓ ਜੀ, ਲੈ ਜਾਓ ਜੀ, ਵਧੀਆ। ਤੇ ਤੀਜਾ ਸੂਆ ਸੂਣ ਜਾ ਰਹੀ ਆ। ਡਿਲੀਵਰੀ ਦਾ ਸਮਾਂ ਜਿਹੜਾ ਦਸ ਤੋਂ ਪੰਦਰਾਂ ਦਿਨ ਲੈ ਜੂ।
ਹਾਂਜੀ ਹਾਂਜੀ ਸੰਧੂ ਸਾਹਿਬ।
ਹਾਂ, ਦਸ ਤੋਂ ਪੰਦਰਾਂ ਦਿਨ ਦਾ ਸਮਾਂ ਜਿਹੜਾ ਰਹਿ ਗਿਆ ਸੂਣ ਵਿੱਚ। ਤੁਰਦੀ ਬੜੀ ਆ ਜੀ। ਵਾਹ ਜੀ ਵਾਹ। ਤੇ ਪਿੱਠ ਪੁੜਾ ਵੇਖੋ ਸੱਜਣੋ, ਬਿੰਦੀਆਂ ਵਾਲਾ ਲੇਵਾ ਜਿਹਨੂੰ ਕਹਿ ਦਈਦਾ, ਇਹ ਪੂਰਾ ਚਮਕ ਦਮਕ ਵਾਲਾ ਲੇਵਾ। ਲਓ ਜੀ, ਕਰੋ ਦਰਸ਼ਨ ਬਿੰਦੀਆਂ ਦੇ ਥਾਂ ਲੇਵੇ ਦੇ, ਬਿਲਕੁਲ ਓਕੇ ਰਿਪੋਰਟਾਂ ਸੱਜਣੋ, ਨੀਲੀ ਦੇ ਵਿੱਚ ਆ ਗਈ ਹੈ। ਵਾਹ ਜੀ ਵਾਹ। ਤੇ ਕਿੰਨੇ ਦੀ ਦੇ ਦਈਏ?
ਸੰਧੂ ਸਾਹਿਬ ਮੁੱਲ ਆਪਾਂ ਇੱਕ ਪੱਚੀ ਕਰਦੇ ਆ ਇਹਦਾ।
ਅੱਛਾ,
ਇੱਕ ਸੋਲਾਂ ਦੀ ਦੇ ਦੇਣੀ ਆਪਾਂ।
ਇੱਕ ਸੋਲਾਂ ਦੀ, ਉਹ ਚੋਂ ਪਿਆਰ ਮੁਹੱਬਤ ਹਜ਼ਾਰ ਹੀ ਕਰਨਾ ਜੀ, ਦੋ ਕਰੀਏ ਚੌਦਾਂ ਦੀ ਦੇ ਦੀ ਹਨਾ।
ਹਾਂਜੀ ਹਾਂਜੀ। ਹਜ਼ਾਰ ਰੁਪਈਆ ਕਰ ਦਾਂਗੇ ਮਾਨਤਾਨ। ਹਾਂਜੀ, ਹਜ਼ਾਰ ਹੀ ਕਰਾਂ, ਦੋ ਕਰ ਦੋ ਸੰਧੂ ਸਾਹਿਬ, ਚੌਦਾਂ ਦੀ ਹੋ ਗਈ। ਹਾਂਜੀ,
ਤੇ ਆ ਆ ਗਈ ਪਹਿਲਾ ਸੂਆ ਪਲੂਣ
ਪਹਿਲਾ ਸੂਆ ਸੰਧੂ ਸਾਹਿਬ।
ਜੈਡ ਬਲੈਕ ਝੋਟੀ।
ਕੱਟੀ, ਜੈਡ ਬਲੈਕ ਹੀ ਆ ਗਈ ਹਨਾ, ਥੋੜੀ ਪੂਛ ਥੋੜੀ ਜੀ।
ਹਾਂਜੀ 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 ਹਾਂਜੀ।
ਤੇ ਕਿੱਦਾਂ ਥੱਲਿਓਂ ਝਾੜੀ ਜੀ ਪਈ ਜੀ?
ਸੰਧੂ ਸਾਹਿਬ, ਇਹ ਨਾ ਲੇਟ ਲਿਆਂਦੀ ਅੱਜ ਆਪਾਂ, ਅੱਠ ਵਜੇ ਦਾ ਸਮਾਂ ਹੋ ਗਿਆ ਸੀ ਚਵਾਈ ਦਾ ਇਹਦਾ।
ਅੱਛਾ, ਅੱਠ ਵਜੇ ਚੋਈ ਆ, ਅੱਜ ਹੀ ਆਈ ਆ।
ਹਾਂਜੀ ਹਾਂਜੀ, ਅੱਜ ਹੀ ਲਿਆਂਦੀ ਹੈ ਜੀ ਆਪਾਂ, ਅੱਜ ਹੀ ਆਈ ਹੈ ਜੀ।
ਨਹੀਂ, ਇਹ ਗੱਲੋਂ ਤੁਸੀਂ ਸਹੀ ਜੇ।
ਹਾਂਜੀ ਹਾਂਜੀ ਹਾਂਜੀ
ਤੇ ਨੋਟ ਕਰੀਏ ਸਮਾਂ ਕਿੰਨਾ ਕੁ ਹੋ ਗਿਆ ਹੋਊਗਾ? ਤਿੰਨ ਦਾ ਹੋ ਗਿਆ ਉਹ ਢਾਈ ਦਾ?
ਹਾਂਜੀ ਹਾਂਜੀ ਸੰਧੂ ਸਾਹਿਬ, ਇੰਨਾ ਹੋ ਗਿਆ ਜੀ, ਦੋ ਢਾਈ ਦਾ ਸਮਾਂ ਹੋ ਗਿਆ ਜੀ।
ਅੱਛਾ, ਇੰਨਾ ਹੋ ਗਿਆ, ਦੋ ਢਾਈ ਦਾ, ਢਾਈ ਦਾ ਸਮਾਂ ਹੋ ਗਿਆ ਸੱਜਣੋ।
ਹਾਂਜੀ ਹਾਂਜੀ ਸੰਧੂ ਸਾਹਿਬ।
ਤੇ ਅੰਦਾਜ਼ਾ ਲਾ ਲਿਓ, ਕੁਐਸਟ ਤੁਹਾਡੇ ਗਾੜੀ ਕਿ ਜਿੰਨੇ ਝੋਟੀ ਮਤਲਬ ਵੇਖਣੀ ਆ ਨਾ, ਉਹ ਬਾਅਦ ਚ ਵੀ ਵੀਡੀਓ ਇਹਨਾਂ ਤੋਂ ਮੰਗਵਾ ਸਕਦਾ। ਕੱਦ ਫੁੱਲ ਵੱਡਾ, ਛੋਟੀ ਨਹੀਂ ਆ ਬਾਈ। ਸੁੱਖ ਲਾਗੇ ਹੋ ਕੇ ਤੂੰ ਵਿਖਾ ਦੇ ਇਕਰਾਂ। ਤੇ ਥੱਲਿਓ ਤਾਂ ਤੁਹਾਨੂੰ ਥੋੜੀ ਜਿਹੀ ਬੁੱਝੀ ਜਿਹੀ ਜਾਪੂਗੀ, ਅੱਜ ਹੀ ਆਈ ਆ ਤੇ ਇਹਨਾਂ ਨੂੰ ਕਿਹਾ ਕਿ ਇੱਧਰ ਆਉਣਾ ਜ਼ਰੂਰੀ, ਤੇ ਇਹਨਾਂ ਫਿਰ ਫੜ ਕੇ ਲੈ ਆਂਦੀ ਸਾਡੇ ਕਾਰਨ। ਠੀਕ ਆ, ਅਸੀਂ ਤੁਹਾਨੂੰ ਰਿਕੁਐਸਟ ਕਰਦੇ ਹਾਂ ਕਿ ਬਣੀ ਤਣੀ ਪੂਰੀ ਆਪਣੀ ਵੇਖ ਸਕਦੇ ਜੀ। ਤੇ ਸਮਾਂ ਦੋ ਢਾਈ ਦਾ ਹੋ ਗਿਆ ਏ, ਅੰਦਾਜ਼ਾ ਲਾ ਲਿਓ ਸ਼ਾਮ ਨੂੰ ਅੱਠ ਤੋਂ ਅੱਠ ਵਜੇ ਜਿਹੜੀ ਚਵਾਈ ਹੈ ਨਾ, ਕਿੰਨਾ ਕੁ ਲੇਵਾ ਇਹਦਾ ਬਣਦਾ। ਤੇ ਥਣ ਪ੍ਰੋਪਰ ਸਾਰੇ ਓਕੇ ਰਿਪੋਰਟਾਂ ਹਨਾ।
ਹਾਂਜੀ।
ਹਾਂਜੀ ਹਾਂਜੀ ਸੰਧੂ ਸਾਹਿਬ, ਵਿਰਲਾਂ ਤੇ ਅਗਲੀ ਦਾ ਗਿੱਠ ਦੇ ਹਿਸਾਬ ਨਾਲ ਹੋ ਜਾਣੀ ਸੰਧੂ।
ਠੀਕ ਆ ਜੀ। ਤੇ ਹਾਂ, ਲਓ ਜੀ, ਇਧਰੋਂ ਵਿਖਾ ਰਹੀ ਜੀ। ਤੇ ਆ ਮਗਰ ਕੱਟਾ ਆ ਗਿਆ,
ਅਜੇ ਜੀ ਨਹੀਂ ਲਾਉਂਦੀ,
ਕੱਟਾ ਆ ਗਿਆ ਸੰਧੂ ਸਾਹਿਬ।
ਕੱਟਾ ਆ ਗਿਆ। ਤੇ ਤੋਰਾ ਕਰਾਈਏ ਚੈੱਕ ਹਨਾ।
ਚੱਲ
ਅਜੇ ਜੀ ਨਹੀਂ ਲਾਉਂਦੀ ਸੰਧੂ ਸਾਹਿਬ।
ਹੂੰ ਤੇ ਕੱਦ ਬੜਾ ਵੱਡਾ ਝੋਟੀ ਦਾ ਸੱਜਣੋ, ਜਿਵੇਂ ਨਾ ਭੁਲੇਖਾ ਪਾਉਂਦੀ ਉਧਰ ਹਰਿਆਣੇ ਵਾਲੀ ਕੱਟੀ ਵਰਗਾ। ਠੀਕ ਆ, ਹੈਗੀ ਪੰਜਾਬ 'ਚ ਖੜੀ ਆ, ਪਿੰਡ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਗੱਗੋਬੂਏ ਦੇ ਵਿੱਚ, ਤੇ ਭੁਲੇਖਾ ਉਧਰ ਦਾ ਪਾਊਗੀ ਮਾਲਵੇ ਦੀ ਮਲਵੈਣ ਵਰਗਾ। ਵਾਹ ਜੀ ਵਾਹ। ਤੇ ਬਾਕੀ ਜਿਹੜੀ ਸੱਚਾਈ ਆ ਉਹ ਤੁਹਾਨੂੰ ਦੱਸਤੀ ਆ ਕਿ ਚੋਣ ਓਕੇ ਆ। ਸਮਾਂ ਜ਼ਰੂਰ ਢਾਈ ਤਿੰਨ ਦਾ ਦੁਪਹਿਰ ਦਾ, ਪਰਛਾਵਿਆਂ ਤੋਂ ਵੀ ਪਤਾ ਲੱਗਦਾ ਹੈ। ਸਾਰੇ ਸੂਝਵਾਨ ਜੇ ਵੀਡੀਓ ਵੇਂਦੇ ਸੱਜਣ ਨੇ। ਤੇ ਚੋ ਕੇ ਆਈ ਆ, ਥੋੜੀ ਜਿਹੀ ਲੇਟ ਚੋਈ ਆ, ਇਸ ਕਰਕੇ ਚਲੋ ਥੱਲਿਓਂ ਨਹੀਂ ਜਗਮਗ ਹੋਈ। ਤੇ ਜੇ ਥੋੜੀ ਜਿਹੀ ਏਕੜ ਉਕੜ ਲਾ ਕੇ ਖਿਲਾਰੀ ਹੁੰਦੀ ਫਿਰ ਤੁਹਾਡੇ ਮਨ ਨੂੰ ਵੀ ਜਲਦੀ ਖੁਬਣੀ ਸੀ। ਇਹ ਕੰਮ ਥੋੜਾ ਜਿਹਾ ਅਸੀਂ ਘੱਟ ਕਰਾਉਣੇ ਆ, ਸੱਚਾਈ ਵਾਲੇ ਬੰਨੇ ਜ਼ਿਆਦਾ ਖਿਆਲ ਰੱਖਦੇ ਹਾਂ। ਬਾਈ ਦਲਵੀਰ, ਕੀਮਤ ਕਰੀਏ, ਤਾਰੀਫਾਂ ਛੱਡੀਏ।
ਸੰਧੂ ਸਾਹਿਬ, ਮੁੱਲ ਇਹਦਾ ਆਪਾਂ ਪਚਾਸੀ ਕਰਦੇ ਆਂ, ਪਝੱਤਰ ਦੀ ਆਪਾਂ ਦੇ ਦੇਣੀ ਆ।
ਠੀਕ ਆ, ਜੈਸ ਨੂੰ ਹੀ ਉਹ ਚ ਪਿਆਰ ਮੁਹੱਬਤ ਵੀ।
ਹਾਂਜੀ ਹਾਂਜੀ, ਇੱਕ ਹਜ਼ਾਰ ਕਰਾਂਗੇ ਮਾਨਤਾਨ।
ਵਾਹ ਜੀ ਵਾਹ, ਮੇਲਾ ਲੁੱਟ ਲਓ।
ਹਾਂਜੀ ਹਾਂਜੀ ਹਾਂਜੀ, ਝੋਟੀ ਚੰਗੀ ਸੰਧੂ ਸਾਹਿਬ।
ਤੇ ਆ ਵੀ ਚੰਗੀ ਕੁੰਦੀ ਕੰਦੀ ਆ ਗਈ ਵੈੜ ਹੈ।
ਹਾਂਜੀ ਹਾਂਜੀ,
ਵਾਹ ਜੀ ਵਾਹ, ਥਣ ਬੜਾ ਸੋਹਣਾ ਲੱਗਾ, ਕਿਆ ਬਾਤਾਂ। ਤੇ ਗੱਭਣ ਢਿੱਲ ਢੁੱਲ ਵੀ ਚੰਗੀ ਆ।
ਗੱਬਣ ਗੱਬਣ ਸੰਧੂ ਸਾਹਿਬ, ਇਹ ਵੀ ਹਫਤਾ ਲੈ ਜੂ।
ਸਮਾਂ ਕਿੰਨਾ ਕੁ ਰਹਿ ਗਿਆ?
ਹਾਂ, ਹਫਤਾ ਲੈ ਜੂ, ਹਫਤਾ ਲੈ ਜੂ ਸੰਧੂ ਸਾਹਿਬ,
ਸੁੱਕ ਖੁੱਲ ਗਿਆ ਮਾੜੀ ਜੀ ਹੈ, ਇੱਕ ਹਫਤਾ।
ਇੱਕ ਹਫਤਾ। ਹਾਂਜੀ, ਇੱਕ ਹਫਤਾ ਲੈਂਦੀ ਹੈ ਜੀ।
ਹੂੰ ਕਾਲੀ ਨਾਗ ਵਰਗੀ ਆ।
ਹਾਂ, ਠੰਡੀ ਧੀਰੀ ਸੰਧੂ ਸਾਹਿਬ।
ਹੂੰ ਅੱਛਾ, ਸਿੰਘ ਆ ਗਏ ਥੋੜੇ ਥੋੜੇ ਹਨਾ, ਸਿੰਘ ਸੱਜਣੋਂ ਆ ਗਏ ਦੋ ਦੋ ਪੋਟੇ ਆ।
ਹਾਂ ਬਿਲਕੁਲ ਜੀ। ਹਾਂ, ਸਿੰਘ ਆ ਕੇ ਜਿੱਥੇ ਮਰਜ਼ੀ ਖਿਲਾਰ ਕੇ ਥੱਲੇ ਬਹਿ ਜਾਓ।
ਤੇ ਥਣ ਬੜਾ ਸੋਹਣਾ ਲੱਗਾ। ਠੀਕ ਹੈ ਜੀ, ਢਿੱਲ ਢੁੱਲ ਵੀ ਚੰਗੀ ਆ ਵੈੜ ਦੀ। ਸੂਆ ਦੂਜਾ,
ਹਾਂਜੀ ਹਾਂਜੀ, ਦੂਜਾ ਸੰਧੂ ਸਾਹਿਬ।
ਦੂਜਾ ਸੂਆ।
ਦੁੱਧ ਚੌਦਾਂ ਕਿਲੋ ਭਰਾਇਆ ਜੀ ਪਹਿਲਾਂ ਨੇ।
ਪਹਿਲਾਂ ਨੇ ਚੌਦਾਂ ਕਿਲੋ ਦੁੱਧ ਭਰਾਇਆ ਹਨਾ।
ਹਾਂਜੀ ਹਾਂਜੀ।
ਠੀਕ ਆ, ਲਾਇਆ ਬਈ ਸੱਜਣਾ।
ਘੋੜੀ ਆਕੂ ਭੱਜਦੀ ਹਨਾ, ਕਿ ਵਿਖਾਉਂਦੀ ਆ ਕਿ ਮੈਂ ਵਹਿੜਿਆ।
ਹਾਂਜੀ ਹਾਂਜੀ।
ਵਾਹ ਜੀ ਵਾਹ।
ਆਹ ਪਹਿਲਾਂ ਛਿੱਗੀ ਜੋ।
ਤੇ ਕੀਮਤ ਕਿੰਨੀ ਕਰ ਦਈਏ?
ਸੰਧੂ ਸਾਹਿਬ, ਮੁੱਲ ਤੇ ਆਪਾਂ ਇਹਦਾ ਅਠਵੰਜਾ ਹਜ਼ਾਰ ਕਰਦੇ ਆ।
ਅਠਵੰਜਾ।
ਹਾਂ, ਚੁਰੰਜਾ ਦੀ ਦੇ ਦਈਏ।
ਹੋਰ ਕਰ ਦੋ, ਹੋਰ ਕਰ ਦੋ,
ਹੈਂ, ਤਰਵੰਜਾ ਦੀ ਦੇ ਦਈਏ, ਬਵੰਜਾ ਦੀ ਜਾਣ ਦੋ ਸੰਧੂ ਸਾਹਿਬ।
ਹੋਰ ਛੱਡ ਦੋ, ਚੱਲ ਚੱਲ ਜਾਣ ਦੋ।
ਹਾਂਜੀ
ਤੇ ਇਹਨੂੰ ਕਿਆ ਕਹਿਣੇ ਵਾਲੇ ਥਣ ਲੱਗੇ, ਵਾਹ ਜੀ ਵਾਹ, ਕੁਲਫੀ ਵਾਲਾ ਥਣ ਕਹਿਦਾ ਤੇ ਸੰਭਾ।
ਹਾਂਜੀ ਹਾਂਜੀ ਸੰਧੂ ਸਾਹਿਬ, ਅਜੇ ਭਲਾ ਥੋੜੀਆਂ ਵਧੀਆ ਹੋਈਆਂ ਵਾ। ਇਹਨੂੰ ਤੀਜਾ ਦਿਨ ਅੱਜ ਹੋ ਗਿਆ ਸੂਈ ਨੂੰ, ਤੀਜਾ ਦਿਨ ਇਹਨੂੰ ਸੂਈ ਨੂੰ ਹੋ ਗਿਆ ਵਾ ਅੱਜ।
ਤੀਜਾ ਦਿਨ ਬੌਲਾ ਕਿੰਨਾ?
ਬੌਲਾ ਤੇਰਾਂ ਚੌਦਾਂ ਸੰਧੂ ਸਾਹਿਬ ਹਾਜ਼ਰ ਹੋਣਾ ਇਹਦੇ ਥੱਲੇ।
ਤੇਰਾਂ ਤੋਂ ਚੌਦਾਂ।
ਹਾਂਜੀ ਹਾਂਜੀ ਹਾਂਜੀ
ਤੇ ਠੀਕ ਆ, ਤੇਰਾਂ ਚੌਦਾਂ ਕਿਲੋ ਬੌਲਾ ਤੇ ਪਰਸੋਂ ਦੀ ਸੂਈ ਆ।
ਹਾਂਜੀ ਹਾਂਜੀ ਸੰਧੂ ਸਾਹਿਬ।
ਹਾਂਜੀ। ਤੇ ਆ ਬੱਚਾ ਕੀ ਸਪੈਰ ਹੋ ਗਿਆ? ਹੋ ਹੋ ਬੜਾ ਦੁੱਖ
ਹਾਂਜੀ ਹਾਂਜੀ ਸੰਧੂ ਸਾਹਿਬ, ਉਹ ਨਾ ਮੱਝ ਰਾਤ ਖੁੱਲ ਗਈ ਸੀ, ਇੱਥੇ ਵੱਜੀ ਸੀ ਤੇ ਉਹਨੇ ਸਿੰਗ 'ਚ ਰੱਸਾ ਅੜ ਗਿਆ ਕਿਤੇ ਤੇ ਉਹ ਵਿਚਾਰਾ, ਹਾਂਜੀ, ਫਾਹ ਆ ਗਿਆ ਜੀ।
ਫਾ ਦੇਤਾ ਫਿਰ ਹਨਾ, ਰੱਸਾ ਤੇ ਖੋਲ ਦੇਣਾ ਸੀ ਵਿਚਾਰੇ ਦਾ ਹਨਾ।
ਹਾਂਜੀ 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 ਸੰਧੂ
ਤੇ ਚੱਲ ਕੋਈ ਨਹੀਂ, ਆ ਹੁਣ ਇਹਦੀ ਰਹਿ ਗਈ ਫਿਰ ਕੱਲੀ ਰਹਿ ਗਈ ਹਨਾ, ਤੜਾਗੀ ਟੁੱਟ ਗਈ ਤੇ ਖੁੱਲ ਗਏ।
ਹਾਂਜੀ ਹਾਂਜੀ ਕੱਲੀ ਰਹਿ ਗਈ ਸੰਧੂ ਸਾਹਿਬ। ਹਾਂਜੀ ਹਾਂਜੀ ਸੰਧੂ ਸਾਹਿਬ।
ਹਾਂ ਚੱਲ ਇੰਨਾ ਕਿ ਜਿਹਨੇ ਘਰੇ ਰੱਖਣੀ ਆ ਨਾ, ਉਹਨੂੰ ਬੱਚੇ ਨਾਲ ਕੀ ਉਹਨੇ ਦੋ ਕਿਲੋ ਦੁੱਧ ਹੀ ਪਿਆਉਣਾ ਸੀ ਤੇ ਮਾਰ ਉਤੋਂ ਵੀ ਜਾਣਾ ਸੀ।
ਹਾਂ ਸੁੱਖ ਖੋਲ। ਹਾਂਜੀ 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 ਮਰ ਜਾਣਾ ਸੀ ਸੰਧੂ ਸਾਹਿਬ ਤੁਹਾਨੂੰ।
ਬੱਚ- ਬੱਚੇ ਕੌਣ ਪਾਲਦਾ ਨਾਲੇ ਅੱਜ ਕੱਲ?
ਹਾਂ, ਬੱਚੇ ਦੇ ਦੁੱਧ ਤੇਰਾਂ ਕਿਲੋ ਬੌਲਾ, ਪਰਸੋਂ ਸੂਈ ਆ ਨਾ।
ਹਾਂਜੀ ਹਾਂਜੀ ਸੰਧੂ ਸਾਹਿਬ।
ਹਾਂ, ਪਰਸੋਂ ਸੂਈ ਆ।
ਹਾਂਜੀ ਹਾਂਜੀ।
ਅਜੇ ਪੁੜੇ ਹੋਣੀ ਵੈਸੇ ਗਾਂ ਨੇ ਪੂਰੇ ਚੁੱਕੇ ਹਨਾ।
ਨਹੀਂ ਸੰਧੂ ਸਾਹਿਬ, ਅਜੇ ਤੇ ਭਲਾ ਵੇਖੋ ਥਣਾ 'ਚ ਕਿੰਨੀਆਂ ਭਲਾ ਵੀ ਆ।
ਹਾਂ, ਭਲਾ ਭੁਲਾ ਪੂਰੀਆਂ ਪਈਆਂ ਸੱਜਣੋ, ਤਾਜੀ ਸੂਈ ਆ।
ਹਾਂਜੀ।
ਕੋਈ ਇਹ ਨਾ ਮੰਨਿਓ ਕਿ ਬੱਚਾ ਜਿਹੜਾ ਸਪੈਰ ਹੋ ਗਿਆ ਕਿ ਕਾਰਨ ਜਿਵੇਂ ਮੈਂ ਨੇ ਆਂਦੇ ਕਿ ਮਾਰਤਾ ਹੋ ਜਾਂਦਾ ਹੀ ਵਾਧੇ ਘਾਟੇ, ਇਹ ਨਹੀਂ ਗੱਲ। ਜੇ ਰਾਤ ਬੰਦਾ ਸੁੱਤਾ ਹੋਵੇ ਨਾ ਤੇ ਨਹੀਂ ਖਿਆਲ ਰਹਿੰਦਾ ਸੁੱਤਿਆਂ ਨੂੰ, ਜੋ ਨੀਂਦ ਆ ਜਾਏ ਤੁਹਾਨੂੰ ਵੀ ਪਤਾ ਕਿ ਕਈ ਕੁਛ ਹੋ ਸਕਦਾ। ਤੇ ਬਾਕੀ ਵੈੜ ਚੰਗੀ ਆ, ਥਣ ਥੁਣ ਬੜਾ ਸੋਹਣਾ, ਚਵਾਈ ਵੀ ਬੜੀ ਚੰਗੀ ਲੱਗੀ ਹੋਊਗੀ।
ਸਤਾਰਾਂ ਅਠਾਰਾਂ ਸੰਧੂ ਸਾਹਿਬ ਆਰਾਮ ਨਾਲ ਭਰਾ ਦੇਣਾ ਇਹਨੇ।
ਠੀਕ ਆ, ਤੇਰਾਂ ਕਿਲੋ ਬੌਲੇ ਤੋਂ ਸਟਾਰਟਿੰਗ ਆ ਤੀਜੇ ਦਿਨ ਦੇ ਵਿੱਚ ਹੀ।
ਇਹਦੀ ਮਾਂ ਦਾ ਤੀਹ ਕਿਲੋ ਰਿਕਾਰਡ ਹੀ ਤੇ ਛੱਡ ਚ ਲਈ ਆ, ਮਾਂ ਵੇਚੀ ਜਾਂਦੀ।
ਅੱਛਾ, ਫਾਰਮ ਵਾਲੀ ਵੱਛੀ ਆ ਸੱਜਣੋ, ਵੱਡੀ, ਕੱਦ ਬੁੱਤ ਪੂਰਾ ਵੱਡਾ, ਛੋਟੀ ਨਹੀਂ ਆ, ਸੁੱਖ ਦੇ ਮੋਢੇ ਤੇ ਆਉਂਦੀ ਆ ਤੇ ਤੁਰਦੀ ਵੇਖੋ ਭਲਵਾਨਾਂ ਰਕੂ। ਤੇ ਚਲੋ ਹੁਣ ਅੱਜ ਦੇ ਹਿਸਾਬ ਨਾਲ ਅੱਜ ਦਾ ਮੁੱਲ ਕਰ ਲੈਨੇ ਆ, ਤੇ ਬਾਕੀ ਕੀਮਤ ਕਿੰਨੀ ਕਰ ਦਈਏ?
ਸੰਧੂ ਸਾਹਿਬ, ਮੁੱਲ ਤੇ ਪਹਿਲਾਂ ਇਹਦਾ ਸੱਠ ਕਰਨਾ ਸੀ ਆਪਾਂ, ਤੁਹਾਨੂੰ ਪਤਾ ਸੱਠ ਦੀ ਸੀ।
ਹਾਂ, ਹੈਗੀ ਸੀ, ਹੈਗੀ ਸੱਠ ਦੀ ਜਾਣੀ, ਬਵੰਜਾ ਦੀ ਉਹ ਡਾਰੀਏ, ਪੂਰਾ ਪੰਜਾਹ ਹੀ ਕਰ ਦਈਏ, ਜੈਸ ਨੋ ਹੀ ਕਰ।
ਹੈਂ, ਹੁਣ ਆਪਾਂ ਅੱਠ ਡਾ ਦਈਏ, ਬਵੰਜਾ ਦੀ ਦੇ ਦਈਏ। ਹਾਂਜੀ, ਇੱਕ ਹਜ਼ਾਰ ਡਾ ਦਈਏ ਹੋਰ। ਜਾਣ ਦੋ ਸੰਧੂ ਸਾਹਿਬ, ਤੁਸੀਂ ਕਹਿ ਦਿੱਤਾ ਜੋ ਹੁਣ।
ਠੀਕ, ਇਹੋ ਪਸ਼ੂ ਆਪਣੇ ਕੋਲ ਚਾਰੇ।
ਹਾਂਜੀ ਹਾਂਜੀ ਸੰਧੂ ਸਾਹਿਬ।
ਲਓ ਸੱਜਣੋ, ਇਹ ਪਸ਼ੂ ਆ, ਇਹਨਾਂ ਦੀ ਵਧੇਰੇ ਜਾਣਕਾਰੀ ਲੈ ਕੇ ਦਿੱਤੀ ਆ। ਠੀਕ ਹੈ, ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ ਸਾਡੀ। ਅਗਲੀ ਵੀਡੀਓ ਨਾਲ ਮਿਲਦੇ ਆ ਜੀ, ਰੱਬ ਰਾਖਾ, ਸਤਿ ਸ਼੍ਰੀ ਅਕਾਲ।